ਪਰ ਚਾਰ ਸਾਲ ਗੁਜ਼ਰਨ ਤੋਂ ਬਾਅਦ, ਸਾਢੇ ਚਾਰ ਸਾਲ ਗੁਜ਼ਰਨ ਤੋਂ ਬਾਅਦ ਉਹਨਾਂ ਨੇ ਹਾਈ ਕੋਰਟ ਦੇ ਆਰਡਰ ਦੀਆਂ ਧੱਜੀਆਂ ਉਡਾਉਂਦੇ ਹੋਏ ਕੋਈ ਕੰਮ ਨਹੀਂ ਕੀਤਾ ਸੀ। ਪਰ ਚਾਂਸ ਸਰਦਾਰ ਮਨਜੀਤ ਸਿੰਘ ਨੇ ਜਿਹੜਾ ਕੇਸ ਪਾਇਆ ਸੀ ਤੇ ਸ਼ੰਟੀ ਨੇ ਪਾਇਆ ਸੀ, ਉਹ ਇੱਕੋ ਜੱਜ ਕੋਲ ਲੱਗ ਗਿਆ ਤੇ ਇੱਕੋ ਤਰੀਕ ਹੋ ਗਈ। ਉਸ ਕੇਸ ਦੇ ਵਿੱਚ ਜੋ ਹਾਈ ਕੋਰਟ ਦੀ ਜੱਜ ਸਾਹਿਬਾਨ ਨੇ, ਸ਼੍ਰੀਮਤੀ ਮਿੰਨੀ ਪੁਸ਼ਕਰਨਾ ਜੀ ਨੇ ਇਹਨਾਂ ਦੀਆਂ ਪਿਛਲੇ ਸਾਲਾਂ ਦੀਆਂ ਬੇਈਮਾਨੀਆਂ ਦੇਖਦੇ ਹੋਏ ਔਰ ਕੇਸ ਦੇ ਵਿੱਚ ਜੋ ਇਹ ਧਾਂਦਲੀਆਂ ਪਾ ਰਹੇ ਸਨ ਉਹਨੂੰ ਵੇਖਦੇ ਹੋਏ, ਔਰ ਕੁਝ ਮੈਂ ਸਮਝਦਾ ਕਿ ਕਈ ਮਾਨਯੋਗ ਜੱਜ ਮੀਡੀਆ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਫੈਲਦੀ ਹੈਗੀ ਇਹਨਾਂ ਦੇ ਬਾਰੇ, ਉਸ ਨੂੰ ਵੇਖ ਕੇ ਵੀ ਜਿਹੜਾ ਉਸ ਨੇ ਫੈਸਲਾ ਦਿੱਤਾ ਉਹ ਬਾਕਮਾਲ ਫੈਸਲਾ ਦਿੱਤਾ। ਡਿਟੇਲ ਦੇ ਵਿੱਚ ਇਸ ਫੈਸਲੇ ਬਾਰੇ ਸਰਦਾਰ ਮਨਜੀਤ ਸਿੰਘ ਤੁਹਾਡੇ ਨਾਲ ਗੱਲ ਕਰਨਗੇ। ਮੈਨੂੰ ਜਦ ਇਹ ਸਰਸਾ ਜਿੱਤਿਆ ਤੇ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ, ਹੁਣ ਤੇ ਅਸੀਂ ਦਸ ਸਾਲ ਅਸੀਂ ਇਲੈਕਸ਼ਨ ਨਹੀਂ ਕਰਾਉਣੀ, ਨਾ ਐਗਜ਼ੈਕਟਿਵ ਤੇ ਨਾ ਦੂਸਰੀ, ਔਰ ਬੜੇ ਹੰਕਾਰ ਦੇ ਵਿੱਚ ਆ ਕੇ ਗੱਲਾਂ ਕਰਦੇ ਸਨ। ਪਰ ਗੁਰਬਾਣੀ ਦੀ ਇੱਕ ਤੁਕ ਹੈਗੀ, ਬੜੇ ਬੜੇ ਹੰਕਾਰੀਆਂ ਨਾਨਕ ਗਰਬ ਤਲੇ। ਇਹਨਾਂ ਦੇ ਇਸ ਹੰਕਾਰ ਨੂੰ ਤਾਰ ਤਾਰ ਕਰਕੇ ਰੱਖ ਦਿੱਤਾ। ਆ ਬੈਠੇ ਹੋਏ ਨੇ ਸਾਰੇ ਤੇ ਸਾਰੇ ਮੈਨੂੰ ਕਹਿੰਦੇ ਸਨ ਹੁਣ ਤੁਹਾਡੀ ਇਲੈਕਸ਼ਨ ਨਹੀਂ ਹੋਣੀ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਹੇਠਾਂ ਇਹ ਹੈਗੇ ਤੇ ਇਹਨਾਂ ਦੇ ਉੱਤੇ ਰੱਬ ਹੈਗਾ, ਉਸ ਦੀ ਲਾਠੀ ਦੇ ਅੱਗੇ ਇਹਨਾਂ ਨਹੀਂ ਖਲੋਣਾ। ਜਿਹੜਾ ਫੈਸਲਾ ਹਾਈ ਕੋਰਟ ਦੀ ਜੱਜ ਸਾਹਿਬਾਨਾਂ ਨੇ ਦਿੱਤਾ ਹੈ, it is par excellence. ਉਹਨਾਂ ਨੇ ਚਾਰ ਮਹੀਨੇ ਦਾ ਪੂਰਾ ਪ੍ਰੋਗਰਾਮ ਬਣਾ ਕੇ ਚੀਫ ਸੈਕਟਰੀ ਨੂੰ ਕਹਿ ਦਿੱਤਾ ਕਿ ਇਹ ਪ੍ਰੋਗਰਾਮ ਹੈਗਾ ਜੀ, ਇਸ ਕਰ। ਮੈਂ ਗੱਲ ਇਹ ਕਹਿਣਾ ਚਾਹੁੰਦਾ ਹਾਂ ਬਈ ਤੁਸੀਂ ਆਪਣੇ ਇਲੈਕਸ਼ਨ ਤੋਂ ਪਹਿਲਾਂ ਆਪਣੇ ਪਿਛਲੇ ਅੱਠ ਨੌ ਸਾਲਾਂ ਦਾ ਜੋ ਕੁਝ ਤੁਸੀਂ ਕਾਰਗੁਜ਼ਾਰੀ ਕੀਤੀ ਉਹ ਸੰਗਤ ਦੇ ਸਾਹਮਣੇ ਕਰ ਦਿਓ। ਜੋ ਕੁਝ ਤੁਸੀਂ ਕਾਰਗੁਜ਼ਾਰੀ ਕੀਤੀ ਹੈ, ਜੋ ਲੁੱਟ ਖਸੁੱਟ ਕੀਤੀ ਉਹ ਸੰਗਤ ਦੇ ਸਾਹਮਣੇ ਕਰ ਦਿਓ। ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ, ਕਿਸੇ ਨਾ ਕਿਸੇ ਨੂੰ ਬਸੰਤ ਵਿਹਾਰ ਦਾ ਸਕੂਲ ਹੈਂਡ ਓਵਰ ਕੀਤਾ ਗਿਆ। ਮੇਰੇ ਕੋਲ ਕਾਗਜ਼ ਨਹੀਂ ਹੈਗੇ, ਇਹਦਾ ਮਤਲਬ ਸਾਫ਼ ਹੈ ਕਿ ਸਕੂਲਾਂ ਦੀ ਇਹਨਾਂ ਦੇ ਕੋਲ ਸਕੂਲਾਂ ਨੂੰ ਚਲਾਉਣ ਵਾਸਤੇ ਨਾ ਅਕਲ ਤੇ ਨਾ ਸ਼ਕਲ ਸੀ।
ਜਿਹੜੇ ਸਕੂਲ ਅਸੀਂ ਫਾਈਨੈਂਸ਼ਲੀ ਔਰ ਗਿਣਤੀ ਰਾਹੀਂ ਪਾਰ ਐਕਸੀਲੈਂਟ ਸਨ, ਕਰੋੜਾਂ ਰੁਪਏ ਅਸੀਂ ਛੱਡ ਕੇ ਗਏ ਸਾਂ, ਇਹਨਾਂ ਕੋਲ ਨਹੀਂ ਚੱਲੇ। ਅੱਜ ਦੂਸਰਿਆਂ ਦੇ ਆਂਸੂ ਦੇ ਰਹੇ। ਜੇ ਜਗ੍ਹਾ ਦਾ ਹਿਸਾਬ, ਸਕੂਲ ਦਾ ਹਿਸਾਬ ਲਗਾਈਏ ਤੇ ਅੱਜ ਦਸ ਹਜ਼ਾਰ ਕਰੋੜ ਤੋਂ ਵੀ ਵੱਧ ਕੀਮਤ ਹੈਗੀ ਬਸੰਤ ਵਿਹਾਰ ਸਕੂਲ ਦੀ, ਜਿਹੜੀ ਇਹਨਾਂ ਨੇ ਕਿਸੇ ਨੇ ਦਿੱਤੀ ਹੈ। ਮੈਨੂੰ ਬਹੁਤਾ ਬੈਕਗ੍ਰਾਉਂਡ ਨਹੀਂ ਪਤਾ, ਪਰ ਮੈਂ ਉਸ ਬੰਦੇ ਦੀ ਆਵਾਜ਼ ਠੀਕ ਸਮਝੀ, ਪਰ ਇਹ ਤਾਂ ਨਲਾਇਕ ਹੋ ਗਏ। ਸਾਨੂੰ ਸੰਗਤ ਨੂੰ ਇਹਨਾਂ ਇਲੈਕਸ਼ਨ ਜਾਣ ਤੋਂ ਪਹਿਲਾਂ ਆਪਣੇ ਸਾਧਨਾਂ ਦੀ ਵਰਤੋਂ ਕਰਕੇ ਜੋ ਕੁਝ ਇਹਨਾਂ ਨੇ ਅੱਠ ਨੌ ਸਾਲਾਂ 'ਚ ਕੀਤਾ ਹੈ, ਉਸ ਵਾਕਿਆ ਇੱਕ ਡਿਲਾਈਟ ਕੰਪਨੀ ਨੇ ਆਡਿਟ ਰਿਪੋਰਟ ਕੀਤੀ ਹੈ, ਭਾਵੇਂ ਹਾਲੇ ਚਵਾਨੀ ਹੈ, ਇਹ ਉਸ ਨੂੰ ਸਾਹਮਣੇ ਭੇਜਣ, ਪਤਾ ਲੱਗ ਜਾਏਗਾ ਕਿੰਨੇ ਕੁ ਪਾਣੀ ਚ ਹੈਗੇ, ਪਤਾ ਲੱਗ ਜਾਏਗਾ। ਭਾਵੇਂ ਸਰਸਾ ਸੀ, ਭਾਵੇਂ ਕਾਲਕਾ ਸੀ, ਭਾਵੇਂ ਕੋਈ ਸੀ, ਇਹਨਾਂ ਨੇ ਸਵਾਏ ਕੌਮ ਦੀ ਬਰਬਾਦੀ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ। ਅੱਜ ਜਿਹੜੇ ਮੈਂਬਰ ਇਹਨਾਂ ਨੇ ਸਾਡੇ ਖਰੀਦੇ ਨੇ, ਅੱਸੀ ਅੱਸੀ ਲੱਖ ਰੁਪਇਆ ਦੇ ਕੇ ਉਹਨਾਂ ਨੂੰ ਖਰੀਦਿਆ, ਦੋ ਦੋ ਨੌਕਰੀਆਂ ਦਿੱਤੀਆਂ ਉਹਨਾਂ ਦੇ ਪਰਿਵਾਰ ਨੂੰ, ਕਾਰਾਂ ਦਿੱਤੀਆਂ, ਡਰਾਈਵਰ ਦਿੱਤੇ ਨੇ, ਪੈਟਰੋਲ ਦਿੱਤਾ। ਕਦੀ ਇਤਿਹਾਸ ਦੇ ਵਿੱਚ ਇਹ ਕਮੇਟੀ ਜਦ ਬਣੀ ਹੈ, ਜਦ ਐਕਟ ਬਣਿਆ ਹੈ, ਉੱਨੀ ਸੌ ਸੱਤਰ ਤੋਂ ਲੈ ਕੇ ਅੱਜ ਤੱਕ ਦਾ ਸਾਰਿਆਂ ਮੇਰਾ ਅੱਖਾਂ ਦੇ ਸਾਹਮਣੇ ਆਇਆ। ਅੱਜ ਕਿਉਂਕਿ ਇਹਨਾਂ 'ਚ ਅਕਲ ਨਹੀਂ, ਇਮਾਨਦਾਰੀ ਨਾਂ ਦੀ ਚੀਜ਼ ਨਹੀਂ, ਬੇਈਮਾਨੀ ਕੁੱਟ-ਕੁੱਟ ਕੇ ਭਰੀ ਹੋਈ ਹੈ, ਤੇ ਕੋਈ ਕੰਮ ਨਹੀਂ ਕਰ ਸਕੇ ਕੌਮ ਦਾ, ਕੋਈ ਕੰਮ ਨਹੀਂ ਕਰ ਸਕੇ। ਮੈਂ ਅੱਜ ਕਹਿ ਰਿਹਾ, ਖਾਲੀ ਮੈਂ ਜ਼ਬਾਨ ਨਹੀਂ ਦੇ ਰਿਹਾ, ਤੁਹਾਡੇ 'ਚ ਹਿੰਮਤ ਹੈਗੀ ਜਿੱਥੇ ਕਹੋ ਮੈਂ ਇਹਨਾਂ ਦੇ ਸਾਹਮਣੇ ਅਸੀਂ ਬੈਠ ਕੇ ਇਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿ- ਜਿੱਥੇ ਮਰਜ਼ੀ ਕਹਿਣ। ਇੱਕ ਪੈਸੇ ਦਾ ਸੌਵਾਂ ਹਿੱਸਾ ਵੀ ਅਸੀਂ ਝੂਠ ਬੋਲਾਂਗੇ ਤੇ ਗੁਰੂ ਦੇ ਦੇਣਦਾਰ ਹਾਂ, ਬਾਕੀ ਗੱਲ ਜਾਣਦੇ ਹੋ। ਅਸੀਂ ਅਸੀਂ ਚਾਹੁੰਦੇ ਹਾਂ ਸਕੂਲਾਂ ਦਾ ਹਿਸਾਬ ਦੇਣ, ਜਿਹੜਾ ਇਹਨਾਂ ਨੇ ਕਿਹਾ ਸੀ ਹਸਪਤਾਲ ਅਸੀਂ ਸ਼ੁਰੂ ਕਰਾਂਗੇ, ਹਸਪਤਾਲ ਦੀ ਕੀ ਪੋਜੀਸ਼ਨ ਹੈ, ਪ੍ਰਬੰਧਕੀ ਦੇ ਵਿੱਚ ਜਿਹੜੇ ਕਰੋੜਾਂ ਰੁਪਏ ਖਾਧੇ ਗਏ ਉਹਦਾ ਹਿਸਾਬ ਦੇਣ ਤੇ ਆਪਣਾ ਇਲੈਕਸ਼ਨ ਲੜਨ। ਅੱਜ ਇਹਨਾਂ ਕੋਲ ਕਮੇਟੀ ਹੈਗੀ, ਜਿਹੜੀ ਬੇਈਮਾਨੀ ਕਰਨੀ ਨੇ, ਹੇਰਾ ਫੇਰੀ ਕਰਨੀ ਨੇ, ਕਰਕੇ ਬੈਲੈਂਸ ਸ਼ੀਟ ਸਾਡੇ ਸਾਹਮਣੇ ਲਿਆ। ਬੜੀ ਸਪਸ਼ਟ ਗੱਲ ਹੈ ਜੀ। ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਮੈਂ ਜਾਣਾ ਹੈਗਾ ਥੋੜ੍ਹਾ ਜਿਹਾ, ਮੈਂ ਵਹਿਮੀ ਹਾਂ ਵੀ ਵਕਤ ਤੋਂ ਪਹਿਲੇ ਪਹੁੰਚ ਜਾਵਾਂ, ਪਰ ਮੈਂ ਵਧਾਈ ਦਿੰਦਾ ਵਾਂ ਉਸ ਨੂੰ, ਸ਼ੰਟੀ ਨੂੰ ਤੇ ਸਰਦਾਰ ਮਨਜੀਤ ਸਿੰਘ ਨੂੰ, ਜਿਨ੍ਹਾਂ ਨੇ ਕੇਸ ਪਾ ਕੇ ਇਹਨਾਂ ਦੇ ਸਭ ਜਿਹੜੇ ਹੰਕਾਰ ਸਨ ਉਹ ਚਕਨਾਚੂਰ ਕਰ ਕੇ ਰੱਖ ਦਿੱਤੇ।
ਇਹ ਸਮਝਦੇ ਸਨ ਅਸੀਂ ਸਰਕਾਰ ਸਾਡੀ ਹੈ, ਮਿਨਿਸਟਰ ਸਾਡਾ ਹੈ ਤੇ ਸਰਸਾ ਤੇ ਸਾਰਿਆਂ ਦਾ ਪਿਓ ਹੈਗਾ, ਇਹਨੇ ਇਲੈਕਸ਼ਨ ਨਹੀਂ ਹੋਣ ਦੇਣੀ। ਔਰ ਤੁਹਾਡੇ ਮਨਾਂ ਵਿੱਚ ਵੀ ਸੀ, ਇਹ ਵੀ ਮੈਂ ਕਹਿ ਰਿਹਾ ਵੀ ਇਹ ਤਾਂ ਹੁਣ ਬਾਹਰ ਜੋਗੇ ਪੈਣ ਜੋਗੇ, ਹੁਣ ਸਰਸਾ ਬੜਾ ਤਗੜਾ ਹੈ। ਤੇ ਕੋਈ ਗੱਲ ਨਹੀਂ, ਜ਼ਿਆਦਾ ਗੱਲ ਨਹੀਂ ਮੈਂ ਕਰਨੀ, ਪਰ ਇਹ ਜ਼ਰੂਰ ਕਹਾਂਗਾ, ਦਿੱਲੀ ਦੀ ਸੰਗਤਾਂ ਨੂੰ ਅਪੀਲ ਕਰਾਂਗੇ, ਗੁਰੂ ਦਾ ਵਾਸਤਾ ਜੇ, ਇਹ ਆਖਰੀ ਮੌਕਾ ਹੈ ਤੁਹਾਡੇ ਵਾਸਤੇ ਇਮਾਨਦਾਰ ਸ਼ਖਸੀਅਤਾਂ ਨੂੰ ਚੁਣਨ ਤੇ ਜਾ ਰਿਹਾ। ਇਹ ਜੇ ਬੇਈਮਾਨਾਂ ਨੂੰ ਦੁਬਾਰਾ ਦਿੱਤੀ, ਫਿਰ ਸਭ ਜਾਣੇ ਇਹ ਸਾਡੇ ਗੁਰਦੁਆਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ ਕਿ ਕੁਝ ਹੋਰ ਹੋਏਗਾ। ਸਕੂਲ ਤੇ ਖਤਮ ਹੋ ਗਏ। ਸੋ ਮੈਂ ਜ਼ਿਆਦਾ ਨਾ ਕਵਾਂ, ਕਿਉਂਕਿ ਬੋਲਦਿਆਂ ਬੋਲਦਿਆਂ ਪਤਾ ਨਹੀਂ ਕਿੱਥੇ ਤੱਕ ਪਹੁੰਚ ਜਾਵਾਂ। ਤੇ ਮੈਂ ਸਰਦਾਰ ਮਨਜੀਤ ਸਿੰਘ ਨੂੰ ਕਹਿਣ ਬੇਨਤੀ ਕਰਦਾ ਕਿ ਮੈਂ ਪੰਜ ਮਿੰਟ ਬਾਅਦ ਜਾਣਾ, ਤੁਸੀਂ ਪੰਜ ਮਿੰਟ 'ਚ ਆਪਣੀ ਗੱਲ ਕਰੋ ਤੇ ਮੈਂ ਤਾਂ ਅੱਗੇ ਜਾਵਾਂ।
Thank you very much. ਜਿਵੇਂ ਜਿਵੇਂ ਸਰਨਾ ਸਾਹਿਬ ਨੇ
ਤੋ ਇੱਧਰ ਹੀ ਆ ਜਾਓ।
ਜਿਵੇਂ ਸਰਨਾ ਸਾਹਿਬ ਨੇ ਤੁਹਾਨੂੰ ਜ਼ਿਕਰ ਕੀਤਾ ਇਹਨਾਂ ਦਾ, ਔਰ ਮੈਂ ਇਹਦੇ ਵਿੱਚੋਂ ਡਿਟੇਲ ਟੈਕਨੀਕਲ ਗੱਲ ਤੁਹਾਡੇ ਨਾਲ ਮੈਂ ਗੱਲ ਕਰਾਂਗਾ, ਲੇਕਿਨ ਪਹਿਲੇ ਮੈਂ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਨੇ ਹਮੇਸ਼ਾ ਝੂਠ ਦਾ ਇੱਕ ਆਪਣੇ ਤੰਤਰ ਮੰਤਰ ਸਾਜਿਆ ਕਿ ਅਸੀਂ ਹਸਪਤਾਲ ਬਣਾਤੇ ਜੀ, ਸੌ ਬੈੱਡ ਦਾ ਹਸਪਤਾਲ ਤਿਆਰ ਹੋ ਗਿਆ ਜੀ। ਉੱਥੇ ਬੀਬੀਆਂ ਨੂੰ ਪਿਛਲੀਆਂ ਇਲੈਕਸ਼ਨਾਂ ਦੌਰਾਨ, ਕੋਵਿਡ ਦੇ ਦੌਰਾਨ ਇਹ ਬੀਬੀਆਂ ਦੇ ਜਥਿਆਂ ਨੂੰ ਬੁਲਾਉਂਦੇ ਸੀ ਔਰ ਉਹਨਾਂ ਨੂੰ ਜਾ ਜਾ ਕੇ ਦਿਖਾਉਂਦੇ ਸੀ ਕਿ ਉੱਥੇ ਉਹਨਾਂ ਨੂੰ ਸਰੋਪੇ ਦਿੰਦੇ ਸੀ। ਦੋ ਕਮਰੇ ਤਿਆਰ ਕਰਕੇ ਇਹਨਾਂ ਨੇ ਹਸਪਤਾਲ ਬਣਾ ਦਿੱਤਾ। ਉਹਦੇ ਬਾਅਦ ਆਖਦੇ ਜੀ ਕਿ ਏਸ਼ੀਆ ਦਾ ਸਭ ਤੋਂ ਵੱਡਾ ਅਸੀਂ ਉਹ ਜਿਹੜਾ ਡਾਇਲਿਸਿਸ ਸੈਂਟਰ ਹੈ, ਅਸੀਂ ਉਸ ਨੂੰ ਕ੍ਰੀਏਟ ਕਰ ਦਿੱਤਾ, ਉਹ ਵੀ ਝੂਠ ਨਿਕਲਿਆ। ਫਿਰ ਇਹ ਆਖਦੇ ਸੀ ਕਿ ਸਰਸਾ ਸਾਹਿਬ ਦੇ ਨਾਲ ਜੋ ਹੋਇਆ ਪੰਜਾਬੀ ਦੇ ਟੈਸਟ ਵਿੱਚ ਤੁਹਾਡੇ ਸਾਰਿਆਂ ਨੂੰ ਪਤਾ ਹੈ। ਫਿਰ ਸਾਡੇ ਦੋ ਆਨਰੇਬਲ ਮੈਂਬਰ ਦਾਰਾ ਜੀ, ਪੂਰਾ ਨਾਂ ਕੀ ਦਾਰਾ ਜੀ ਦਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਦਾਰਾ ਜੀ ਔਰ ਸਰ ਮਹਿੰਦਰ ਸਿੰਘ, ਆਖਦੇ ਜੀ ਲਾਟਰੀ ਵਾਲੇ ਮੈਂਬਰ ਤਾਂ ਗਏ, ਅਗਲੀ ਡੇਟ ਤੇ ਗਏ, ਦੋ ਮੈਂਬਰ ਸਾਡੇ ਆ ਰਹੇ ਨੇ, ਕੋਈ ਮੈਂਬਰ ਨਹੀਂ ਗਿਆ। ਅੱਜ ਟਰਮ ਖਤਮ ਹੋ ਗਈ ਹੈ, ਦੋਵੇਂ ਮੈਂਬਰ ਉੱਥੇ ਨੇ। ਕੋਰਟ ਚੋਂ ਕੇਸ ਵਾਪਸ ਲੈਣਾ ਪਿਆ ਕਿਉਂਕਿ ਝੂਠ ਦੇ ਆਧਾਰ ਤੇ ਇਹਨਾਂ ਨੇ ਪਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਸਰਨਾ ਸਾਹਿਬ ਨੇ ਗੱਲ ਆਖੀ ਕਿ ਇਹ ਭੁੱਲ ਜਾਣ ਇਲੈਕਸ਼ਨਾਂ, ਅਗਲੀਆਂ ਇਲੈਕਸ਼ਨਾਂ ਤੇ ਹੋਣੀਆਂ ਕੋਈ ਨਹੀਂ, ਔਰ ਸਾਜ਼ਿਸ਼ ਦੇ ਹਿਸਾਬ ਨਾਲ ਇੰਟਰਨਲ ਇਲੈਕਸ਼ਨ ਨਹੀਂ ਕਰਾਈ ਮੈਜੋਰਟੀ ਹੋਣ ਦੇ ਬਾਵਜੂਦ। ਜਿਵੇਂ ਨਾ ਆਖਿਆ ਕਿ ਲੱਖਾਂ ਰੁਪਏ ਖਰਚ ਕੇ ਇਹਨਾਂ ਨੇ ਮੈਂਬਰ ਖਰੀਦੇ, ਇੰਟਰਨਲ ਇਲੈਕਸ਼ਨ ਨਹੀਂ ਕਰਾਈ ਕਿ ਅਸੀਂ ਤਿੰਨ ਮਹੀਨੇ ਚਾਰ ਮਹੀਨੇ ਪਹਿਲੇ ਇਲੈਕਸ਼ਨ ਕਰਕੇ
ਆਪਣੇ ਪੈਸੇ ਨਾਲ ਖਰੀਦੇ ਕੋਈ ਨਹੀਂ ਸੀ, ਗੁਰੂ ਦੇ ਪੈਸੇ ਨਾਲ ਖਰੀਦੇ।
ਗੁਰੂ ਦੀ ਗੋਲਕ ਚੋਂ ਖਰੀਦੇ, ਇਨ ਗੁਰੂ ਦੀ ਗੋਲਕ ਚੋਂ ਪੈਸੇ ਵਰਤ ਕੇ, ਨੌਕਰੀਆਂ ਦੇ ਕੇ, ਗੱਡੀਆਂ ਦੇ ਕੇ ਇਹਨਾਂ ਨੇ ਖਰੀਦੇ।
ਹਾਂ, ਕਹਿ ਕਹਿ
ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਆਖਿਆ ਕਿ ਅਸੀਂ ਅੱਗੇ ਇਸ ਨੂੰ ਲੈ ਜਾਂਗੇ, ਲੇਕਿਨ ਜੱਜ ਸਾਹਿਬ ਨੇ, ਮਿਨੀ ਪੁਸ਼ਕਰਨਾ ਜੀ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਖਿਆ ਅਗਰ ਇਹੋ ਜਿਹੀ ਸ਼ਰਾਰਤ, ਜਦੋਂ ਸਾਡੇ ਬੇਨੀਪਾਲ ਜੀ ਦੇ ਵਕੀਲਾਂ ਨੇ ਸਾਡੇ ਵਕੀਲ ਔਰ ਸ਼ੰਟੀ ਜੀ, ਉਹਨਾਂ ਦੇ ਵਕੀਲਾਂ ਨੇ ਜਦੋਂ ਬਹਿਸ ਕੀਤੀ ਤੇ ਜੱਜ ਸਾਹਿਬ ਨੇ ਵਰਬਲ ਕੋਰਟ 'ਚ ਕਿਹਾ ਕਿ ਜੇ ਇਹੋ ਜਿਹੀ ਕੋਈ ਸ਼ਰਾਰਤ ਕੀਤੀ ਤੇ ਮੈਂ ਇਹ ਕਮੇਟੀ ਡਿਫੰਕਟ ਕਰ ਦਿਆਂਗੀ। ਉਸ ਤੋਂ ਬਾਅਦ ਉਹਨਾਂ ਨੇ ਆਖਿਆ ਕਿ ਤੁਸੀਂ ਪਿਛਲੇ ਦੋ ਹਜ਼ਾਰ ਬਾਰਾਂ ਔਨਵਰਡਸ ਵਾਅਦਾ ਹੀ ਕਰਦੇ ਚਲੇ ਗਏ। ਫਿਰ ਇਹਨਾਂ ਨੇ ਇੱਕ ਹੋਰ ਸ਼ਰਾਰਤ ਕੀਤੀ ਸੀ ਕਿ ਕੋਵਿਡ ਦੇ ਵਿੱਚ ਹੋਇਆ ਸੀ ਕਿ ਡਾਇਰੈਕਟਰ ਨੇ ਇੱਕ ਦਿੱਤੀ ਸੀ ਐਪਲੀਕੇਸ਼ਨ, ਕਿਉਂਕਿ ਲੋਕੀ ਘਰੋਂ ਬਾਹਰ ਨਹੀਂ ਨਿਕਲਦੇ, ਅਸੀਂ ਵੋਟਾਂ ਨਹੀਂ ਬਣਾ ਸਕਦੇ, ਮਿਹਰਬਾਨੀ ਕਰਕੇ ਤੁਸੀਂ ਪੁਰਾਣੀਆਂ ਵੋਟਾਂ ਤੇ ਜਾਣ ਦਿਓ। ਉਹ ਕਹਿੰਦੇ ਹੁਣ ਕੋਵਿਡ ਖਤਮ ਹੋ ਗਿਆ, ਕੋਵਿਡ ਦਾ ਕੋਈ ਬਹਾਨਾ ਨਹੀਂ। ਉਹਨਾਂ ਨੇ ਸ਼ਡਿਊਲ ਦਿੱਤਾ ਜੀ ਚਾਰ ਮਹੀਨੇ ਇੱਕੀ ਦਿਨ ਦਾ, ਦੋ ਮਹੀਨਿਆਂ 'ਚ ਆਨਲਾਈਨ ਜਾਂ ਫਿਜ਼ੀਕਲ ਇਲੈਕਸ਼ਨਾਂ ਕਰਾਓ, ਪ੍ਰਿੰਟਿੰਗ the of supplementary ਇੱਕ ਮਹੀਨੇ 'ਚ ਹੋ ਜਾਏਗੀ ਲਿਸਟਾਂ ਦੀ, ਇਨਵਾਈਟਿੰਗ ਆਬਜੈਕਸ਼ਨ ਇੱਕੀ ਦਿਨ ਦੇ, ਇੱਕ ਮਹੀਨਾ ਪ੍ਰਿੰਟਿੰਗ ਫਾਰ ਫਾਈਨਲ। ਔਰ ਫਿਰ ਕੀ ਕਿਹਾ ਜੱਜ ਸਾਹਿਬ ਨੇ? ਉਹਨਾਂ ਨੇ ਕਿਹਾ ਚੀਫ ਸੈਕਟਰੀ ਆਫ ਜਿਹੜਾ ਦਿੱਲੀ ਹੈ, ਚੀਫ ਸੈਕਟਰੀ ਆਫ ਦਿੱਲੀ ਚਾਰ ਹਫ਼ਤਿਆਂ 'ਚ ਮੈਨੂੰ ਸਾਰਾ ਪ੍ਰੋਗਰਾਮ ਬਣਾ ਕੇ ਮੇਰੇ ਸਾਹਮਣੇ ਟੇਬਲ ਤੇ ਪੇਸ਼ ਕਰੇ। ਔਰ ਅਗਲੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ, ਇੱਕ ਪੈਰਾ ਸੁਣਨ ਵਾਲਾ ਸਰਨਾ ਸਾਹਿਬ ਬੜਾ ਜ਼ਰੂਰੀ। Accordingly, it shall be ensured that the Chief Secretary that the requisite manpower should be provided to the Directorate of Gurdwara Election so that the pr- process of proposes the preparation of fresh roll ਇਹ ਹੋਣੀ ਚਾਹੀਦੀ ਹੈ with photographs of Sikh voter, it is it is comment ਔਰ ਅੱਗੇ ਲਿਖਦੇ ਨੇ concluded within reasonable time before next election। ਇਹ ਜੱਜ ਨੇ ਬੜਾ ਕਲੀਅਰਲੀ ਇਹ ਕਹਿ ਦਿੱਤਾ। ਮੈਂ ਸਮਝਦਾ ਵਾਂ ਕਿ ਇਹ ਜਿਹੜੀਆਂ ਇਲੈਕਸ਼ਨਾਂ ਰੋਕਣਾ ਚਾਹੁੰਦੇ ਸੀ, ਇਹ ਚਾਰ ਸਾਲ ਹੋਰ ਕਬਜ਼ਾ ਕਰਨਾ ਚਾਹੁੰਦੇ ਸੀ, ਕਿਉਂਕਿ ਇਹ ਇੱਕੋ ਸੀ ਕਿ ਗੁਰਦੁਆਰਾ ਵਰਤ ਕੇ ਅਸੀਂ ਗੋਲਕ ਵਰਤ ਕੇ ਅਸੀਂ ਮੰਤਰੀ ਬਣ ਜਾਈਏ, ਅਸੀਂ ਐਮਐਲਏ ਬਣ ਜਾਈਏ। ਉਹਦੇ 'ਚ ਕਾਮਯਾਬ ਹੋ ਗਏ, ਲੇਕਿਨ ਕੌਮ ਦਾ ਕੋਈ ਕੰਮ ਕਰਨ ਦੇ ਵਿੱਚ।